ਉਧਰ ਸੰਯੁਕਤ ਕਿਸਾਨ ਮੋਰਚੇ ਵੱਲੋਂ Punjab ਭਰ ਵਿੱਚ Toll Free ਕਰਵਾਏ ਗਏ ਨੇ ਤੇ ਅਗਲੇ ਆਉਣ ਵਾਲੇ ਦਿਨਾਂ ਤੱਕ Toll Free ਰਹਿਣਗੇ ਤੇ ਕਿਸਾਨ ਜਥੇਬੰਦੀ ਉਗਰਾਹਾਂ ਵੱਲੋਂ ਲਗਾਤਾਰ ਧਰਨੇ ਵੀ ਲਗਾਏ ਜਾ ਰਹੇ ਨੇ। ਬਾਈ ਫਰਵਰੀ ਤੱਕ Toll Free ਰੱਖੇ ਜਾਣਗੇ, ਐਸਕੇਐਮ ਨੇ ਐਲਾਨ ਇੱਥੇ ਕਰ ਦਿੱਤਾ ਹੈ। ਸੰਯੁਕਤ ਕਿਸਾਨ ਮੋਰਚੇ ਨੇ ਪਹਿਲਾਂ ਤੋਂ ਐਲਾਨ ਕੀਤਾ ਸੀ ਤੇ ਇਹ ਧਰਨਾ ਹੁਣ ਵੀ ਜਾਰੀ ਹੈ। ਉਗਰਾਹਾਂ ਜਥੇਬੰਦੀ ਦਾ ਟੋਲ ਪਲਾਜ਼ਾ ਤੇ ਧਰਨਾ ਜਾਰੀ ਹੈ। ਐਸਕੇਐਮ ਵੱਲੋਂ Punjab ਭਰ ਦੇ Toll Free ਕਰਾਏ ਗਏ ਨੇ, ਬਾਈ ਫਰਵਰੀ ਤੱਕ Toll Free ਰੱਖੇ ਜਾਣਗੇ ਤੇ ਜੋ ਸ਼ੰਭੂ ਬਾਰਡਰ ਤੇ ਉੱਥੇ ਖਨੌਰੀ ਬਾਰਡਰ ਤੇ ਕਿਸਾਨ ਡਟੇ ਹੋਏ ਨੇ, ਉਹਨਾਂ ਦੇ ਸਮਰਥਨ ਵਿੱਚ ਹੋਰ ਜਥੇਬੰਦੀਆਂ ਵੀ ਆ ਰਹੀਆਂ ਨੇ। ਵੇਖਿਆ ਗਿਆ ਸੀ ਭਾਰਤ ਬੰਦ ਦਾ ਵੀ ਅਸਰ ਪੂਰੇ Punjab ਵਿੱਚ ਸਭ ਤੋਂ ਜ਼ਿਆਦਾ ਦੇਖਣ ਨੂੰ ਮਿਲਿਆ ਸੀ। ਐਸਕੇਐਮ ਵੱਲੋਂ Punjab ਭਰ ਵਿੱਚ Toll Free ਕਰਵਾਏ ਗਏ ਜੋ ਬਾਈ ਫਰਵਰੀ ਤੱਕ ਜਾਰੀ ਰਹੇਗਾ। ਤੇ ਸੰਗਰੂਰ ਤੋਂ ਸਾਡੇ ਨਾਲ ਸਾਡੇ ਸਹਿਯੋਗੀ ਹਰਜੀਤ ਜੁੜ ਗਏ ਨੇ। ਹਰਜੀਤ, ਕਿਸਾਨਾਂ ਵੱਲੋਂ ਐਲਾਨ ਕੀਤਾ ਗਿਆ ਸੀ Toll Free ਦਾ ਤੇ ਅੱਜ ਕਿਸ ਤਰ੍ਹਾਂ ਦੀ ਤਸਵੀਰ ਸਾਹਮਣੇ ਆ ਰਹੀ ਹੈ? Toll Free ਜੋ ਕਰਵਾਏ ਗਏ ਨੇ, ਕਿੰਨੇ ਕੁ ਕਿਸਾਨ ਟੋਲ ਪਲਾਜ਼ਾ ਤੇ ਬੈਠੇ ਹੋਏ ਨੇ ਤੇ ਉੱਥੇ ਆਮ ਜੋ ਜਨਤਾ ਉੱਥੋਂ ਗੁਜ਼ਰ ਰਹੀ ਹੈ ਉਹਨਾਂ ਨੂੰ ਕਿੰਨੀ ਰਾਹਤ ਇੱਥੇ ਮਹਿਸੂਸ ਹੋ ਰਹੀ ਹੈ?
सभी को लाभ हो सके, ऐसा एक मार्ग चर्चा के माध्यम।
ਜੀ ਜੀ ਨੀਲਮ, ਬਿਲਕੁਲ ਸੀ ਉੱਥੇ ਹੀ ਟੋਲ ਪਲਾਜ਼ਾ ਦੇ।
ਤਾਂ ਤਕਨੀਕੀ ਖਾਮੀ ਕਾਰਨ ਇੱਥੇ ਆਵਾਜ਼ ਨਹੀਂ ਪਹੁੰਚ ਪਾ ਰਹੀ ਹੈ ਹਰਜੀਤ ਤੁਹਾਡੀ। ਤੇ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਜਦੋਂ ਰੇਲਾਂ ਰੋਕੀਆਂ ਗਈਆਂ, ਬਾਰਾਂ ਤੋਂ ਲੈ ਕੇ ਚਾਰ ਵਜੇ ਤੱਕ ਰੇਲਾਂ ਰੋਕੀਆਂ ਗਈਆਂ ਸਨ। ਉੱਥੇ ਹੀ ਭਾਰਤ ਬੰਦ ਦਾ ਜੋ ਐਲਾਨ ਕੀਤਾ ਗਿਆ ਸੀ ਉਸ ਦਾ ਵੀ ਅਸਰ ਵੇਖਣ ਨੂੰ ਪੂਰੇ Punjab ਭਰ ਵਿੱਚ ਮਿਲਿਆ ਸੀ ਤੇ ਚਾਰ ਘੰਟੇ ਰੇਲਾਂ ਰੋਕੀਆਂ ਗਈਆਂ ਸਨ ਤੇ ਉੱਥੇ ਟੋਲ ਪਲਾਜ਼ਾ ਤੇ ਕਿਸਾਨ ਜਥੇਬੰਦੀਆਂ ਦੇ ਧਰਨੇ ਲਗਾਤਾਰ ਜਾਰੀ ਹੈ। ਕਿਸਾਨ ਜਥੇਬੰਦੀ ਉਗਰਾਹਾਂ ਵੱਲੋਂ ਟੋਲ ਪਲਾਜ਼ਿਆਂ ਤੇ ਧਰਨੇ ਦਿੱਤੇ ਜਾ ਰਹੇ ਨੇ ਤੇ ਇਸ ਸਮੇਂ Punjab ਦੇ ਤਮਾਮ ਟੋਲ ਪਲਾਜ਼ਾ ਫ੍ਰੀ ਨੇ। Punjab ਭਰ ਦੇ ਟੋਲ ਪਲਾਜ਼ਿਆਂ ਨੂੰ ਫ੍ਰੀ ਕਰਵਾਇਆ ਗਿਆ। ਐਸਕੇਐਮ ਵੱਲੋਂ ਪਹਿਲਾਂ ਤੋਂ ਹੀ ਐਲਾਨ ਕੀਤਾ ਗਿਆ ਸੀ ਕਿ Toll Free ਕਰਾਏ ਜਾਣਗੇ ਤੇ ਹੁਣ ਤੱਕ ਇਹ ਜਾਰੀ ਹੈ। ਬਾਈ ਫਰਵਰੀ ਤੱਕ ਇਸੇ ਤਰ੍ਹਾਂ Toll Free ਰਹਿਣਗੇ। ਜਦੋਂ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਉਦੋਂ ਤੱਕ ਸੰਘਰਸ਼ ਕਿਸਾਨ ਕਰਦੇ ਰਹਿਣਗੇ। ਤੇ ਐਮਐਸਪੀ ਨੂੰ ਲੈ ਕੇ ਹਾਲਾਂਕਿ ਹੁਣ ਤਜਵੀਜ਼ ਕੇਂਦਰ ਸਰਕਾਰ ਨੇ ਰੱਖ ਦਿੱਤੀ ਹੈ, ਜਿਸ ਤੇ ਦੋ ਦਿਨ ਤੱਕ ਕਿਸਾਨ ਵਿਚਾਰ ਕਰਨਗੇ। ਉਸ ਤੋਂ ਬਾਅਦ ਫਾਈਨਲ ਫੈਸਲਾ ਲਿਆ ਜਾਵੇਗਾ ਕਿ ਦਿੱਲੀ ਕੂਚ ਕਰਨਾ ਹੈ ਜਾਂ ਫਿਰ ਇੱਥੇ ਹੀ ਡਟੇ ਰਹਿਣਾ ਹੈ ਜਾਂ ਫਿਰ ਵਾਪਸ ਘਰ ਆਉਣਾ ਹੈ। ਪਰ ਇਹ ਟੋਲ ਪਲਾਜ਼ਿਆਂ ਦੀਆਂ ਤਸਵੀਰਾਂ ਜਿੱਥੇ ਕਿਸਾਨ ਜਥੇਬੰਦੀਆਂ ਦੇ ਆਗੂ ਨਜ਼ਰ ਆਏ ਤੇ Toll Free ਇੱਥੇ ਕਰਵਾਏ ਗਏ ਨੇ। ਤਮਾਮ ਟੋਲ ਪਲਾਜ਼ਾ ਜੋ ਹੈ ਫ੍ਰੀ ਕਰਵਾਏ ਗਏ ਨੇ Punjab ਭਰ ਵਿੱਚ। ਸੰਯੁਕਤ ਕਿਸਾਨ ਮੋਰਚੇ ਵੱਲੋਂ ਪਹਿਲਾਂ ਤੋਂ ਹੀ ਐਲਾਨ ਕੀਤਾ ਗਿਆ ਸੀ ਤੇ ਸੰਯੁਕਤ ਕਿਸਾਨ ਮੋਰਚੇ ਦੇ ਕਈ ਆਗੂ ਤੇ ਉੱਥੇ ਉਗਰਾਹਾਂ ਜਥੇਬੰਦੀ ਦੇ ਕਈ ਆਗੂ ਭਾਜਪਾ ਦੇ ਆਗੂਆਂ ਦੇ ਘਰਾਂ ਦੇ ਬਾਹਰ ਧਰਨਾ ਦੇ ਰਹੇ ਨੇ, ਉੱਥੇ ਟੋਲ ਪਲਾਜ਼ਿਆਂ ਤੇ ਵੀ ਧਰਨਾ ਦੇ ਰਹੇ ਨੇ ਤੇ Toll Free ਇਸ ਸਮੇਂ ਤੇ ਨਜ਼ਰ ਆ ਰਹੇ ਨੇ। ਤਮਾਮ ਟੋਲ ਪਲਾਜ਼ੇ ਜੋ ਹੈ ਉਹ ਫ੍ਰੀ ਕੀਤੇ ਗਏ ਨੇ Punjab ਭਰ ਦੇ ਤੇ ਉੱਥੇ ਹੀ ਕਿਸਾਨ ਜਥੇਬੰਦੀ ਉਗਰਾਹਾਂ ਦੇ ਕਈ ਆਗੂ ਟੋਲ ਪਲਾਜ਼ਿਆਂ ਤੇ ਬੈਠੇ ਹੋਏ ਨੇ ਤੇ ਕਿਸਾਨ ਜਥੇਬੰਦੀਆਂ ਦੇ ਧਰਨੇ ਲਗਾਤਾਰ ਜਾਰੀ ਹੈ। ਤਾਂ ਇੱਥੇ ਦੱਸ ਦਈਏ, ਕੇਂਦਰ ਤੋਂ ਐਮਐਸਪੀ ਦੀ ਕਾਨੂੰਨੀ ਗਰੰਟੀ ਦੀ ਮੰਗ ਇੱਥੇ ਲਗਾਤਾਰ ਉੱਠ ਰਹੀ ਹੈ, ਜਿਸ ਨੂੰ ਲੈ ਕੇ ਬੀਤੇ ਦਿਨ ਇਹ ਵੀ ਵੇਖਿਆ ਗਿਆ ਕਿ ਕੇਂਦਰ ਸਰਕਾਰ ਆਪਣਾ ਨਵਾਂ ਪਲਾਨ ਲੈ ਕੇ ਆਈ ਹੈ ਤੇ ਹੁਣ ਉਸ ਤੇ ਚਰਚਾ ਕੀਤੀ ਜਾਵੇਗੀ। ਤਾਂ ਇੱਥੇ ਦੱਸ ਦਈਏ, ਭਾਜਪਾ ਆਗੂਆਂ ਦੇ ਘਰਾਂ ਅੱਗੇ ਵੀ ਕਿਸਾਨਾਂ ਦੇ ਧਰਨੇ ਜਾਰੀ ਹੈ। ਐਮਐਸਪੀ ਦੀ ਕਾਨੂੰਨੀ ਗਰੰਟੀ ਤੇ ਹੋਰ ਜੋ ਕਿਸਾਨਾਂ ਮੰਗਾਂ ਉਹਨਾਂ ਲਈ ਦਿੱਲੀ ਕੂਚ ਕਰਨ ਵਾਲੇ ਕਿਸਾਨਾਂ ਤੇ ਇਸ ਤੋਂ ਇਲਾਵਾ ਜੋ ਹਰਿਆਣਾ ਸਰਕਾਰ ਵੱਲੋਂ ਜਿਵੇਂ ਬੈਰੀਕੇਡਸ ਲਗਾਏ ਗਏ, ਉਸ ਨੂੰ ਲੈ ਕੇ ਰੋਸ ਇੱਥੇ ਕਿਸਾਨ ਜ਼ਾਹਰ ਕਰਦੇ ਹੋਏ ਨਜ਼ਰ ਆ ਰਹੇ ਨੇ। ਤੇ ਜੁਗਰਾਹਾਂ ਉਗਰਾਹਾਂ ਜਥੇਬੰਦੀ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਕਿਸਾਨ ਆਗੂ ਇੱਥੇ ਬੈਠੇ ਹੋਏ ਨੇ, Toll Free ਕਰਵਾਏ ਗਏ ਨੇ। ਤਾਂ ਉੱਥੇ ਦੱਸ ਦਈਏ ਕਿ ਐਸਕੇਐਮ ਵੱਲੋਂ ਪਹਿਲਾਂ ਤੋਂ ਐਲਾਨ ਕੀਤਾ ਗਿਆ ਸੀ ਕਿ Toll Free ਕਰਾਏ ਜਾਣਗੇ, Punjab ਭਰ ਵਿੱਚ Toll Free ਕਰਾਏ ਗਏ ਨੇ ਤੇ ਐਸਕੇਐਮ ਵੱਲੋਂ ਇਹ ਸੱਦਾ ਇੱਥੇ ਦਿੱਤਾ ਗਿਆ ਸੀ ਤੇ ਐਸਕੇਐਮ ਨੇ ਐਲਾਨ ਹੀ ਪਹਿਲਾਂ ਕੀਤਾ ਸੀ ਤੇ ਭਾਰਤ ਬੰਦ ਦਾ ਵੀ ਅਸਰ ਵੇਖਣ ਨੂੰ ਮਿਲਿਆ ਸੀ। ਸ਼ੰਭੂ ਤੇ ਖਨੌਰੀ ਬਾਰਡਰ ਤੇ ਦਿੱਲੀ ਦੇ ਕਿਸਾਨ ਅੰਦੋਲਨ ਦੀ ਝਲਕ ਇਸ ਸਮੇਂ ਤੇ ਨਜ਼ਰ ਆ ਰਹੀ ਹੈ। ਤੇ ਸੰਗਰੂਰ ਤੋਂ ਸਾਡੇ ਨਾਲ ਸਾਡੇ ਸਹਿਯੋਗੀ ਹਰਜੀਤ ਸਿੱਧੂ ਜੁੜੇ ਹੋਏ ਨੇ। ਹਰਜੀਤ, ਸੰਗਰੂਰ ਤੋਂ ਕਿਸ ਤਰ੍ਹਾਂ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜਦੋਂ Punjab ਭਰ ਵਿੱਚ ਟੋਲ ਪਲਾਜ਼ਾ ਫ੍ਰੀ ਕਿਸਾਨਾਂ ਵੱਲੋਂ ਕਰਵਾਏ ਗਏ ਨੇ? ਜੀ
ਜੀ ਨੀਲਮ, ਬਿਲਕੁਲ, ਜੇਕਰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਗੱਲ ਕੀਤੀ ਜਾਵੇ, ਜਿੱਥੇ ਉਹਨਾਂ ਦੇ ਸੂਬਾ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਵੱਲੋਂ ਪਿਛਲੀ ਦਿਨੀ ਸੋਲਾਂ ਤੋਂ ਅਠਾਰਾਂ ਫਰਵਰੀ ਤੱਕ Punjab ਭਰ ਦੇ ਜੋ ਟੋਲ ਪਲਾਜ਼ਾ ਨੂੰ ਫ੍ਰੀ ਕਰਨ ਦਾ ਐਲਾਨ ਕੀਤਾ ਸੀ, ਜਿਸ ਦੇ ਤਹਿਤ Punjab ਭਰ ਦੇ ਟੋਲ ਪਲਾਜ਼ੇ ਫ੍ਰੀ ਵੀ ਹੋਏ ਨੇ, ਪਰ ਉੱਥੇ ਹੀ ਭਾਜਪਾ ਆਗੂਆਂ ਦੇ ਘਰਾਂ ਦੇ ਬਾਹਰ ਵੀ ਬੈਠੇ ਨੇ, ਰੋਸ ਪ੍ਰਦਰਸ਼ਨ ਕਰ ਰਹੇ ਨੇ।
चाहे वो एनसीसीएफ हो, नेशनल कंज्यूमर।
ਪਰ ਇਸ ਸਮੇਂ ਅਸੀਂ ਨੀਲਮ ਕਾਲਾ ਝਾੜ ਟੋਲ ਪਲਾਜ਼ਾ ਦੇ ਉੱਤੇ ਖੜੇ ਹਾਂ। ਤੁਸੀਂ ਵੇਖ ਸਕਦੇ ਹੋ ਜੋ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਵੱਲੋਂ ਫ੍ਰੀ ਕਰਵਾਏ ਗਏ ਸੀ, ਬੇਸ਼ੱਕ ਅਠਾਰਾਂ ਤੋਂ ਬਾਈ ਤਰੀਕ ਕਰ ਦਿੱਤੀ ਗਿਆ, ਬਾਈ ਫਰਵਰੀ ਤੱਕ ਹੁਣ ਇਹ ਟੋਲ ਪਲਾਜ਼ਾ ਫ੍ਰੀ ਰਹਿਣਗੇ। ਤੁਸੀਂ ਵੇਖ ਵੀ ਸਕਦੇ ਜੋ ਆਉਣ ਜਾਣ ਵਾਲੀਆਂ ਵਾਹਨ ਨੇ, ਉਹ ਲਗਾਤਾਰ ਇੱਥੋਂ ਪਿਛਲੇ ਦੋ ਦਿਨਾਂ ਤੋਂ ਫ੍ਰੀ ਲੰਘ ਰਹੇ ਨੇ ਅਤੇ ਬਿਨਾਂ ਟੋਲ ਦਿੱਤੇ ਹੋਏ ਇੱਥੋਂ ਲੰਘਦੇ ਦਿਖਾਈ ਦੇ ਰਹੇ ਨੇ। ਕਿਸਾਨਾਂ ਦੇ ਵੱਲੋਂ ਜੋ ਟਰਾਲੀਆਂ ਨੇ ਆਪਣੀਆਂ ਵਿਚਕਾਰ ਟੋਲ ਪਲਾਜ਼ੇ ਦੇ ਲਗਾ ਦਿੱਤੇ ਗਏ ਨੇ ਤੇ ਸਟੇਜ ਇਸ ਜਗ੍ਹਾ ਦੇ ਉੱਤੇ ਹੀ ਸਜਾਈ ਜਾਂਦੀ ਆ। ਨੀਲਮ, ਤੁਹਾਨੂੰ ਦੱਸ ਦਈਏ ਕਿ ਜੋ ਕਿਸਾਨ ਜਥੇਬੰਦੀਆਂ ਨੇ ਉਹ ਤਕਰੀਬਨ ਦਸ ਵਜੇ ਉਹ ਇੱਥੇ ਪਹੁੰਚਦੀਆਂ ਨੇ, ਦਸ ਵਜੇ ਪਹੁੰਚਦੀਆਂ ਨੇ ਇੱਥੇ, ਦਸ ਵਜੇ ਪਹੁੰਚਦੀਆਂ। ਤੁਸੀਂ ਵੇਖ ਸਕਦੇ ਹੋ ਕਿ ਜੋ ਯਾਤਰੀ ਨੇ ਬਿਨਾਂ ਟੋਲ ਪਲਾਜ਼ੇ ਦਿੱਤੇ ਹੋਏ ਨਜ਼ਰ ਆਉਂਦੇ ਨੇ।
ਤੇ ਗੱਡੀਆਂ ਜਾ ਰਹੀਆਂ ਨੇ। ਪਰ ਉੱਥੇ ਹੀ ਜੇਕਰ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਕਹਿ ਦਿੱਤਾ ਕਿ ਬਾਈ ਫਰਵਰੀ ਤੱਕ Punjab ਭਰ ਦੇ ਟੋਲ ਪਲਾਜ਼ੇ ਨੇ ਉਹ ਫ੍ਰੀ ਰਹਿਣਗੇ ਅਤੇ ਭਾਰਤੀ ਜਨਤਾ ਪਾਰਟੀ ਦੇ ਜੋ ਭਾਜਪਾ ਦੇ ਤਿੰਨ ਵੱਡੇ ਚਿਹਰੇ ਨੇ, ਕੈਪਟਨ ਅਮਰਿੰਦਰ ਸਿੰਘ, ਸੁਨੀਲ ਜਾਖੜ, ਕੇਵਲ ਸਿੰਘ ਢਿੱਲੋਂ ਦੇ, ਉਹਨਾਂ ਦੇ ਜੋ ਘਰਾਂ ਦੇ ਬਾਹਰ ਰੋਸ ਪ੍ਰਦਰਸ਼ਨ ਚੱਲ ਰਿਹਾ ਉਹ ਇਸੇ ਤਰ੍ਹਾਂ ਜਾਰੀ ਰਹੂਗਾ। ਜਦੋਂ ਲਿਵਿੰਗ ਇੰਡੀਆ ਦੇ ਵੱਲੋਂ ਪਿਛਲੀ ਦਿਨੀ ਵੀ ਜੋਗਿੰਦਰ ਸਿੰਘ ਉਗਰਾਹਾਂ ਦੇ ਨਾਲ ਗੱਲ ਕੀਤੀ ਗਈ ਸੀ, ਵਿਸ਼ੇਸ਼ ਗੱਲਬਾਤ ਦੌਰਾਨ ਉਹਨਾਂ ਨੇ ਆਖਿਆ ਸੀ ਕਿ ਉਗਰਾਹਾਂ ਜਥੇਬੰਦੀ ਆਉਣ ਵਾਲੇ ਸਮੇਂ ਦੇ ਵਿੱਚ ਤਿੱਖਾ ਸੰਘਰਸ਼ ਉਲੀਕ ਸਕਦੀ ਆ। ਜਦੋਂ ਉਹਨਾਂ ਦੇ ਨਾਲ ਨੀਲਮ ਇਹ ਵੀ ਪੁੱਛਿਆ ਗਿਆ ਸੀ ਕਿ ਜੋ ਕਿਸਾਨ ਚਾਹੇ ਖਨੌਰੀ ਦਾ ਬਾਰਡਰ ਹੋਵੇ, ਸ਼ੰਭੂ ਦਾ ਬਾਰਡਰ ਹੋਣ, ਜਦੋਂ ਦਿੱਲੀ ਜਾਣ ਦੇ ਲਈ ਜਦੋਜਹਿਦ ਕਰ ਰਹੇ ਨੇ, ਕਿ ਤੁਹਾਡੀ ਜਥੇਬੰਦੀ ਕੀ ਉਹਨਾਂ ਦਾ ਸਾਥ ਦੇਊਗੀ?
ਜੀ
ਉਹਨਾਂ ਨੇ ਕਿਹਾ ਸੀ ਕਿ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਸ਼ੰਭੂ ਬਾਰਡਰ ਜਾਂ ਖਨੌਰੀ ਬਾਰਡਰ ਉਗਰਾਹਾਂ ਜਥੇਬੰਦੀ ਵੀ ਪਹੁੰਚੇ, ਪਰ ਉਹਨਾਂ ਦਾ ਤਰਕ ਸੀ ਕਿ ਅਸੀਂ ਆਪਣੇ ਹਿਸਾਬ ਦੇ ਨਾਲ ਆਪਣੇ ਹਿਸਾਬ ਦੇ ਨਾਲ ਇੱਥੇ Punjab ਦੇ ਵਿੱਚ ਰੋਸ ਕਰਦੇ ਆ। ਪਰ ਇੱਥੇ ਵੀਰ ਨਾਲ ਵੀ ਗੱਲ ਕਰ ਲੈਂਦੇ ਆ। ਕੀ ਨਾਮ ਵੀਰੇ?
ਭਾਈ ਜੀ ਬਲਵਿੰਦਰ ਸਿੰਘ।
ਵੀਰੇ, ਕਿਸ ਤਰ੍ਹਾਂ ਵੇਖਦੇ ਹੋ ਜੋ ਕਿਸਾਨ ਜਥੇਬੰਦੀ ਵੱਲੋਂ ਟੋਲ ਪਲਾਜ਼ੇ ਫ੍ਰੀ ਕੀਤੇ ਗਏ?
ਵਧੀਆ ਕੰਮ ਆ ਜੀ ਜੀ ਕਿਉਂਕਿ ਇਹਨਾਂ ਦਾ ਸੰਘਰਸ਼ ਬਹੁਤ ਲੰਮਾ ਜੀ, ਕੰਮ ਕਰ ਨਹੀਂ ਹੈ ਕੋਈ ਜੀ ਇਹਨਾਂ ਦਾ ਜੀ। ਹੋਰ ਬਾਕੀ ਤਾਂ ਕਿਸਾਨਾਂ ਨੂੰ ਪਤਾ ਹੁਣ ਕੀ ਬੀਤ ਰਹੀ ਜੀ ਉਹਨਾਂ ਤੇ। ਇੰਨੀ ਠੰਡ 'ਚ ਬੈਠਣਾ ਬਹੁਤ ਔਖਾ ਜੀ, ਕਿਉਂਕਿ ਪਹਿਲਾਂ ਵੀ ਸਾਲ ਦੋ ਸਾਲ ਬੈਠ ਕੇ ਆਏ ਨੇ ਜੀ ਉਹ।
ਜੋ ਰਾਹਗੀਰ ਨੇ ਚਾਹੇ ਸਕੂਟਰ ਤੇ ਜਾਂਦੇ ਨੇ, ਪਰ ਇਹਨਾਂ ਦਾ ਕਹਿਣਾ ਕਿ ਜੋ ਕਿਸਾਨਾਂ ਦੇ ਵੱਲੋਂ ਟੋਲ ਪਲਾਜ਼ੇ ਫ੍ਰੀ ਕੀਤੇ ਗਏ ਨੇ ਉਹ ਇੱਕ ਵਧੀਆ ਕਦਮ ਆ। ਪਰ ਜਿਸ ਤਰ੍ਹਾਂ ਮੈਂ ਗੱਲ ਕਰ ਰਿਹਾ ਸੀ ਕਿ ਜਦੋਂ ਸੂਬਾ ਪ੍ਰਧਾਨ ਜੋਗਿੰਦਰ ਉਗਰਾਹਾਂ ਦੇ ਨਾਲ ਇਸ ਮੁੱਦੇ ਤੇ ਵੀ ਗੱਲ ਕੀਤੀ ਗਈ ਸੀ, ਉਹ ਕਹਿੰਦੇ ਸੀ ਕਿ ਅਸੀਂ ਅਜਿਹਾ ਕੋਈ ਕੰਮ ਨਹੀਂ ਕਰਾਂਗੇ ਜਿਸ ਦੇ ਨਾਲ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇ, ਜੋ ਲੋਕ ਨੇ ਸਾਡੇ ਖਿਲਾਫ ਹੋ ਜਾਣ।
ਜੀ
ਪਰ ਜੋ ਟੋਲ ਪਲਾਜ਼ੇ ਨੇ ਨੀਲਮ, ਕਿਤੇ ਨਾ ਕਿਤੇ ਜਦੋਂ ਟੋਲ ਪਲਾਜ਼ੇ ਫ੍ਰੀ ਹੁੰਦੇ ਨੇ ਤਾਂ ਜੋ ਆਮ ਲੋਕ ਨੇ, ਜੋ ਹਰ ਰੋਜ਼ ਇੱਥੋਂ ਲੰਘਣ ਵਾਲੇ ਨੇ, ਉਹ ਉਹਨਾਂ ਨੂੰ ਕਿਤੇ ਨਾ ਕਿਤੇ ਵੱਡੀ ਰਾਹਤ ਮਿਲਦੀ ਹੈ, ਕਿਉਂਕਿ ਟੋਲ ਦੇ ਉੱਤੇ ਜਦੋਂ ਟੋਲ ਕਟਾਉਂਦੇ ਤਾਂ ਵੱਡੀ ਵੱਡੀ ਗਿਣਤੀ ਦੇ ਵਿੱਚ ਇੱਥੇ ਜਦੋਂ ਪੈਸੇ ਦੇਣੇ ਪੈਂਦੇ ਨੇ।
ਜੀ
ਤੇ ਵੀਰ ਨਾਲ ਵੀ ਗੱਲ ਕਰ ਲੈਂਦੇ ਆ। ਕੀ ਨਾਮ ਵੀਰੇ?
ਗੁਰਿੰਦਰ ਵੀਰੇ।
ਵੀਰੇ, ਕਿਸ ਤਰ੍ਹਾਂ ਵੇਖਦੇ ਹੋ ਕਿਸਾਨ ਜਥੇਬੰਦੀ ਵੱਲੋਂ ਬਾਈ ਤਰੀਕ ਤੱਕ ਟੋਲ ਪਲਾਜ਼ੇ ਫ੍ਰੀ ਕੀਤੇ ਗਏ ਨੇ?
ਨਹੀਂ, ਵਧੀਆ ਵੀਰੇ ਗੱਲ। ਇਹਨਾਂ ਦਾ ਊਂ ਟੋਲ ਵੀ ਬਹੁਤ ਮਹਿੰਗਾ ਯਾਰ ਆਮ ਨਾਲੋਂ। ਇਹਨਾਂ ਦਾ ਸੌ ਤੋਂ ਪਲੱਸ ਹੈ ਯਾਰ।
ਸਿੰਗਲ ਤੋਂ ਤੀਹ ਰੁਪਏ।
ਨਾ ਵਧੀਆ, ਮੈਂ ਤਾਂ ਕਹਿੰਦਾ ਜੀ ਲੱਗੇ ਧਰਨਾ ਉਰੇ।
ਕਿਸ ਤਰ੍ਹਾਂ ਦੇ ਜਦੋਂ ਆਪਣੀਆਂ ਮੰਗਾਂ ਨੂੰ ਲੈ ਕੇ ਬਾਰਡਰਾਂ ਦੇ ਉੱਤੇ ਬੈਠੇ ਨੇ, ਹੁਣ ਟੋਲ ਪਲਾਜ਼ੇ
ਇਹਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ ਨੇ ਵੀਰੇ ਸਰਕਾਰ
ਤੇ ਬਸ ਮੰਨਣੇ ਚਾਹੀਦੇ ਨੇ ਵੀਰੇ ਐਵੇਂ।
ਬਿਲਕੁਲ, ਇੱਥੇ ਲੋਕਾਂ ਦਾ ਕਹਿਣਾ ਹੈ ਕਿ ਕਿਸਾਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ, ਕਿਉਂਕਿ ਇਸ ਤੋਂ ਪਹਿਲਾਂ ਵੀ ਕਿਸਾਨ ਡਟੇ ਹੋਏ ਸਨ ਦਿੱਲੀ ਦੀਆਂ ਬਰੂਹਾਂ ਤੇ, ਤੇ ਹੁਣ Punjab Haryana ਦੇ ਜੋ ਬਾਰਡਰ ਹੈ ਉੱਥੇ ਡਟੇ ਹੋਏ ਨੇ ਤੇ ਟੋਲ ਪਲਾਜ਼ਾ ਬਾਈ ਤਰੀਕ ਤੱਕ ਫ੍ਰੀ ਕਿਸਾਨ ਜਥੇਬੰਦੀ ਉਗਰਾਹਾਂ ਵੱਲੋਂ ਇੱਥੇ ਕਰਾਏ ਗਏ ਨੇ।
ਇਹਨਾਂ।
ਉੱਥੇ ਐਸਕੇਐਮ ਵੱਲੋਂ ਪਹਿਲਾਂ ਤੋਂ ਹੀ ਐਲਾਨ Toll Free ਕਰਾਉਣ ਦਾ ਕਰ ਦਿੱਤਾ ਗਿਆ ਸੀ।